ਜਿਨ੍ਹਾਂ ਕੋਲ ਨਹੀਂ ਵੀ ਟਿਕਟਾਂ ਹੋਈਆਂ ਸੀ, ਉਹਨਾਂ ਦੀਆਂ ਵੀ ਭਰਾ ਸਾਡੇ ਨੇ ਆਪਣੇ ਕੋਲ ਵੀ ਟਿਕਟਾਂ ਕਰਾਈਆਂ, ਕੋਈ ਸੰਗਤ ਨੇ ਆਪ ਨੇ ਵੀ ਆਪ ਵੀ ਕੀਤੀਆਂ।
ਸੀ, ਸਾਡੇ ਪਿੰਡ 'ਚ ਪਰਮੇਸ਼ਰ ਦੇ ਨਾਂ ਦਾ, ਰੱਬ ਦੇ ਨਾਂ ਦਾ ਪਤਾ ਹੀ ਨਹੀਂ ਸੀ।
ਸੱਚੇ ਪਾਤਸ਼ਾਹ ਜੀ, ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹਨਾਂ ਵੱਲੋਂ ਫਰੂਟ ਦੀ ਸੇਵਾ ਕੀਤੀ ਗਈ ਹੈ ਸਤਿਗੁਰ ਜੀ।
ਅੱਜ ਨਗਰ ਰਾਜੂ ਬੇਲਾ, ਪਿੰਡ ਰਾਜੂ ਬੇਲਾ ਵਿਖੇ ਸੰਗਤ ਇਕੱਠੀ ਹੋਈ ਹੈ, ਜੋ ਕਿ
ਅਮਨਪ੍ਰੀਤ ਕੌਰ ਜੀ, ਇਹਨਾਂ ਨੂੰ ਵੀ ਪੁੱਤਰ ਦੀ ਦਾਤ ਬਖਸ਼ਿਸ਼ ਕਰਨੀ। ਗੁਰਜੀਤ ਸਿੰਘ ਸੇਵਾ ਕੀਤੀ ਗਈ ਹੈ।
ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਲਈ ਅੱਜ ਰਵਾਨਾ ਹੋਵੇਗੀ।
ਸੱਚੇ ਪਾਤਸ਼ਾਹ ਜੀ।
ਇਹਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਸੁੱਖਾ ਤੇ ਪ੍ਰਧਾਨ ਮਨਜਿੰਦਰ ਸਿੰਘ ਜੀ ਨੇ ਬਹੁਤ ਯੋਗਦਾਨ ਪਾਇਆ। ਕਈਆਂ ਦੀਆਂ ਤੇ ਟਿਕਟਾਂ ਵੀ ਕੋਲੋਂ ਕਰਵਾ ਕੇ ਦਿੱਤੀਆਂ, ਜਿਹੜੇ ਕੋਈ ਗਰੀਬ ਸੰਗਤ ਸੀਗੀ, ਉਹਨਾਂ ਦੀਆਂ ਟਿਕਟਾਂ ਵੀ ਕੋਲੋਂ ਕਰਵਾ ਕੇ ਦੇ ਕੇ ਉਹਨਾਂ ਨੂੰ ਅੱਗੇ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਬਹੁਤ ਉਪਰਾਲੇ ਕੀਤੇ ਆ ਤੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਹੋ ਰਹੀਆਂ। ਸੋ ਆਓ ਸੰਗਤ ਜੀ, ਸੁਣਦੇ ਹਾਂ ਅਰਦਾਸ ਬੇਨਤੀ ਤੇ ਨਾਲੇ ਜੋ ਵੀ ਹੋਰ ਸੰਗਤ ਨੇ ਜੋ ਕਿਹਾ, ਜੋ ਆਪਣੇ ਬਿਆਨ ਰੱਖੇ ਆ, ਵਿਚਾਰ ਰੱਖੇ ਆ, ਉਹਨਾਂ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀਆਂ ਕਲਾ ਬਖਸ਼ਣੀਆਂ ਸਤਿਗੁਰ ਜੀ, ਹਰ ਇੱਕ ਦੀ ਸੱਚੇ ਪਾਤਸ਼ਾਹ ਜੀ।
ਹਾਂਜੀ, ਹੁਣ ਸਰਪੰਚ ਸਾਹਿਬ, ਤੁਸੀਂ ਨਾਲ ਸਹਿਯੋਗ ਪੂਰਾ ਕੀਤਾ ਇਹਨਾਂ ਦਾ, ਤੇ ਤੁਸੀਂ ਆਪਣਾ ਕੀ ਇਹਦੇ 'ਚ ਵਿਚਾਰ ਰੱਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜਿੰਦਰ ਸਿੰਘ, ਪ੍ਰਧਾਨ ਪਿੰਡ ਰਾਜੂਬੇਲੇ ਤੋਂ।
ਜੀ।
ਬਹੁਤ ਅੱਜ ਖੁਸ਼ੀ ਹੋਈ ਹੈ ਕਿ ਜੋ ਕਾਫੀ ਪਿਛਲੇ ਲੰਬੇ ਚਿਰ ਸਮੇਂ ਤੋਂ ਸਾਡਾ ਭਾਈ ਸੁਖਵਿੰਦਰ ਸਿੰਘ ਜੋ ਹਰ ਸਾਲ ਜਥਾ ਲੈ ਕੇ ਇੱਥੋਂ ਸੰਗਤਾਂ ਲੈ ਕੇ ਹਜ਼ੂਰ ਸਾਹਿਬ ਲੈ ਕੇ ਜਾਂਦੇ ਆ।
ਜੀ।
ਅੱਜ ਇਹਨਾਂ ਨੇ 60 ਤੋਂ 70 ਬੰਦੇ ਜੋ ਬੀਬੀਆਂ, ਬਜ਼ੁਰਗ, ਜਿਨ੍ਹਾਂ ਨੂੰ ਹਜ਼ੂਰ ਸਾਹਿਬ ਵਾਸਤੇ ਲੈ ਕੇ ਜਾ ਰਿਹਾ, ਤੇ ਬਹੁਤ ਖੁਸ਼ੀ ਵਾਲੀ ਗੱਲ ਹੈ। ਪਰਮਾਤਮਾ ਇਹਨਾਂ ਦੀ ਦਿਨ ਦੁਗਣਾ ਰਾਤ ਦੁਗਣੀ ਕਰੇ। ਹੋਰ ਇਹਨਾਂ ਨੇ ਅੱਜ ਸੇਬਾਂ ਦਾ, ਠੰਡਿਆਂ ਦਾ, ਦੇਖੋ, ਦੇਖ ਰਹੇ ਹੋ ਗਏ ਨੂੰ ਮਾਰੋ ਕਿੰਨੀ ਸੰਗਤ ਹੈ।
ਜੀ, ਜੀ।
ਤੇ ਜਿਹੜੀ ਅੱਜ ਹਜ਼ੂਰ ਸਾਹਿਬ ਵਾਸਤੇ ਭਰਾ ਸਾਡਾ ਲੈ ਕੇ ਜਾ ਰਿਹਾ, ਬਹੁਤ ਖੁਸ਼ੀ ਵਾਲੀ ਗੱਲ ਹੈ।
ਜੀ।
ਤੇ ਪ੍ਰਮਾਤਮਾ ਇਸੇ ਤਰ੍ਹਾਂ ਹੀ ਇਹਨਾਂ ਕੋਲ ਖੁਸ਼ੀਆਂ ਬਖਸ਼ਦਾ ਰਹੇ ਤੇ ਸੇਵਾ ਲੈਂਦੇ ਰਹਿਣ ਤੇ ਇਸੇ ਤਰ੍ਹਾਂ ਹੀ ਸੰਗਤਾਂ ਆਨੰਦ ਮਾਣਨ।
ਜੀ, ਜੀ।
ਤੇ ਬਹੁਤ ਖੁਸ਼ੀ ਹੈ, ਸਾਡੇ ਮਾਸਟਰ ਜੀ ਹੋਣੀ ਹੈ ਤੇ ਜਿਨ੍ਹਾਂ ਨੂੰ ਬੜਾ ਅੱਜ ਪ੍ਰੇਰਨਾ ਹੋਈ ਹੈ ਤੇ ਬਾਕੀ ਅੱਜ ਆਪਣੇ ਨਗਰ ਦੇ ਵਿੱਚੋਂ ਅੱਜ ਦੋ ਬੱਸਾਂ ਭਰ ਕੇ ਹਜ਼ੂਰ ਸਾਹਿਬ ਨੂੰ ਜਥਾ ਰਵਾਨਾ ਕੀਤਾ।
ਸੰਗਤ ਚਲੋ ਆਪ ਮੁਹਾਰੇ ਤੇ ਜਾਂਦੀ ਹੈ, ਪਰ ਫਿਰ ਵੀ ਕੋਈ ਜਿਹੜਾ ਕਰਦਾ ਉਪਰਾਲਾ, ਉਹਦਾ ਬਹੁਤ ਯੋਗਦਾਨ ਹੁੰਦਾ ਹੈ।
ਬਹੁਤ ਜ਼ਿਆਦਾ ਯੋਗਦਾਨ ਹੈ। ਦੇਖੋ, ਜਿਨ੍ਹਾਂ ਕੋਲ ਨਹੀਂ ਵੀ ਟਿਕਟਾਂ ਹੋਈਆਂ ਸੀ, ਉਹਨਾਂ ਦੀਆਂ ਵੀ ਭਰਾ ਸਾਡੇ ਨੇ ਆਪਣੇ ਕੋਲ ਵੀ ਟਿਕਟਾਂ ਕਰਾਈਆਂ, ਕੋਈ ਸੰਗਤ ਨੇ ਆਪ ਨੇ ਵੀ ਆਪ ਵੀ ਕੀਤੀਆਂ।
ਅੱਛਾ, ਕੋਲੋਂ ਵੀ ਮਦਦ ਕਰ ਦਿੰਦੇ ਆ ਭਾਈ?
ਕੋਲੋਂ ਵੀ ਬਹੁਤ ਮਦਦ ਕਰਦੇ।
ਕੋਲੋਂ ਵੀ ਬਹੁਤ
50,000 ਦੀਆਂ ਟਿਕਟਾਂ ਕੋਲੋਂ ਕਰਵਾ ਕੇ ਦਿੱਤੀਆਂ। ਬਹੁਤ ਹੀ ਗੁਰੂ ਦੀ ਕਿਰਪਾ ਤੇ ਗੁਰੂ ਹੋਰ ਵਧਾਵੇ।
ਇਹ ਆ ਕਿ ਗੁਰਬਾਣੀ ਨਾਲ ਜੁੜੇ ਆ ਤੇ ਜਿਹੜੇ ਹਰ ਸਾਲ ਸੰਗਤ ਨੂੰ ਇਕੱਠੇ ਕਰਕੇ ਲੈ ਕੇ ਜਾਣਾ ਤੇ ਬਹੁਤ ਵੱਡੀ ਇੱਕ ਭਰਾ ਦੇ ਸਾਡੇ ਲਈ ਕੁਰਬਾਨੀ ਹੈ ਵੀ। ਤੇ ਅਸੀਂ ਤੇ ਚਾਹਾਂਗੇ ਕਿ ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਹਰ ਸਾਲ ਲੈ ਕੇ ਜਥੇ ਜਾਂਦੇ ਰਹਿਣ ਤੇ ਸੰਗਤਾਂ ਨਿਹਾਲ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੰਗਤ ਜਾ ਰਹੀ ਹੈ, ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ?
ਮੈਂ ਤਾਂ ਅੱਜ ਇੰਨਾ ਪ੍ਰਸੰਨ ਤੇ ਇੰਨਾ ਗਦਗਦ ਹੋਇਆ ਕਿ ਕੋਈ ਸਮਾਂ ਸੀ ਸਾਡੇ ਪਿੰਡ 'ਚ ਪਰਮੇਸ਼ਰ ਦੇ ਨਾਂ ਦਾ, ਰੱਬ ਦੇ ਨਾਂ ਦਾ ਪਤਾ ਹੀ ਨਹੀਂ ਸੀ। ਇਹ ਕਿੰਤੂ ਐਸਾ ਕੋਈ ਗੁਰੂ ਦੀ ਕਿਰਪਾ ਹੋਈ ਹੈ ਕਿ ਸਾਡੇ ਪਿੰਡ ਦੀ ਸੰਗਤ ਨੂੰ ਹਰ ਸਾਲ ਵਾਂਗ ਇਹ ਜਿਹੜਾ ਚਾਅ ਮਨ 'ਚ ਉੱਠਦਾ ਆ ਵੀ ਗੁਰੂ ਘਰ ਦੇ ਦਰਸ਼ਨ ਕਰਨੇ ਆ। ਸਾਡੇ ਪਿੰਡਾਂ 'ਚ ਨਸ਼ਿਆਂ ਦੀਆਂ ਬੁਰਾਈਆਂ ਸੀ, ਸ਼ਰਾਬ ਦਾ ਦੌਰ ਦੌਰਾ ਸੀ, ਉਹ ਬਹੁਤ ਸਾਰਾ ਸਮਾਂ ਬਦਲ ਗਿਆ ਤੇ ਮੇਰੇ ਪਿੰਡ ਦੀ ਕਾਇਆ ਕਲਪ ਹੀ ਹੋ ਗਿਆ, ਨਸ਼ਾ ਨਸ਼ਾ ਹੀ ਬਦਲ ਗਿਆ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਹੋਰ ਸਕਦਾ ਪਰਮਾਤਮਾ ਦੀ ਕਿਰਪਾ, ਬਾਜਾਂ ਵਾਲੀ ਕਿਰਪਾ ਹੋਵੇ, ਸਾਡਾ ਪਿੰਡ ਹੋਰ ਅੱਗੇ ਜਾਏ ਤੇ ਖੁਸ਼ੀ ਦੇ ਰਾਹ ਤੇ ਪਏਗਾ, ਚੜ੍ਹਦੀ ਕਲਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਈ, ਇਹ ਜੋ ਹਜ਼ੂਰ ਸਾਹਿਬ ਦੀ ਸੇਵਾ ਤੁਸੀਂ ਕਰ ਰਹੇ ਹੋ, ਕਾਫੀ ਟਾਈਮ ਤੋਂ ਕਰ ਰਹੇ ਹੋ, ਕਾਫੀ ਚਿਰਾਂ ਤੋਂ ਕਰ ਰਹੇ ਹੋ। ਇਹ ਅੱਗੇ ਤੇ ਇੱਕ ਬੱਸ ਜਾਂਦੀ ਹੈ, ਅੱਜ ਤੁਸੀਂ ਕਾਫੀ ਯੋਗਦਾਨ ਪਾਇਆ ਤੇ ਬਹੁਤ ਬੱਸਾਂ ਕੀਤੀਆਂ, ਬਹੁਤ ਤੁਹਾਡਾ ਵਧੀਆ ਉਪਰਾਲਾ ਹੈ। ਤੇ ਇਹ ਸੰਗਤ ਦਾ ਇੱਕ ਸਹਿਯੋਗ ਤੁਹਾਨੂੰ ਆਪ ਤੁਹਾਡੇ ਮਿਲਦਾ ਜਾਂ ਤੁਸੀਂ ਕੋਸ਼ਿਸ਼ ਕਰਦੇ ਹੋ?
ਸਾਰੀ ਸੰਗਤ ਦੀ ਹੈ।
ਸੰਗਤ ਦਾ ਸਹਿਯੋਗ।
ਹਾਂਜੀ ਹਾਂਜੀ, ਸੰਗਤ ਦੇ ਸਹਿਯੋਗ ਨਾਲ ਹੀ ਹੈ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।